ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਲੂਟ ਦੇਣਗੇ। ਸਲਾਮੀ ਛੱਡ। ਬਾਜੂ ਛੱਡ।
ਬਹੁਤ ਬਹੁਤ।
ਵਿਸਰਜਨ।
ਕਹੋ ਰਵਿਦਾਸ ਪਰੋ ਤੇਰੀ ਸ਼ਾਨ। ਬਹੁਤ ਬਹੁਤ ਧੰਨਵਾਦ। ਕਹੋ ਰਵਿਦਾਸ ਪਰੋ ਤੇਰੀ ਸ਼ਾਨ। ਰਾਮਗੜ੍ਹੀਆ ਸਾਇੰਸ ਮਾਰਕੀਟ ਸਮੂਹ ਦੁਕਾਨਦਾਰ ਵੀਰਾਂ ਵੱਲੋਂ ਦੁੱਧ ਮੱਠੀਆਂ ਦੇ ਲੰਗਰ, ਰੁਮਾਲਾ ਸਾਹਿਬ ਤੇ 1100 ਰੁਪਏ ਦੀ ਸੇਵਾ। ਬਹੁਤ ਬਹੁਤ ਧੰਨਵਾਦ। ਚੰਨਾ ਕੇਬਲ ਟੀਵੀ ਵੱਲੋਂ 500 ਰੁਪਏ ਦੀ ਸੇਵਾ, ਬਹੁਤ ਬਹੁਤ ਧੰਨਵਾਦ।
ਮੈਂ ਜਨ ਤੇਰਾ, ਤੇਰਾ ਮੋਹਿ ਨਾ ਵਿਸਾਰ।
ਸਨਮਾਨ ਲੈ ਲਓ ਜੀ। ਜੈਕਾਰਾ ਜੀ, ਬੋਲੇ ਸੋ ਨਿਹਾਲ। ਸ੍ਰੀ ਅਕਾਲ। ਸਾਰੇ ਪਰਿਵਾਰ ਵੱਲੋਂ 11,000 ਰੁਪਏ ਸੇਵਾ।
ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੋਹਾੜਾ ਰੋਡ ਸਾਹਨੇਵਾਲ ਵੱਲੋਂ ਇੱਕ ਬਹੁਤ ਹੀ ਵਿਸ਼ਾਲ ਰਵਿਦਾਸ ਗੁਰੂ ਮਹਾਰਾਜ ਦੇ ਆਗਮਨ ਦੇ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਕਿ ਸਾਰੇ ਹੀ ਇਲਾਕੇ ਦੀਆਂ ਮੋਹਤਬਰ ਸੰਗਤਾਂ ਅਤੇ ਇਲਾਕੇ ਨਿਵਾਸੀਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਇਸ ਨੂੰ ਸਾਰੇ ਹੀ ਧਰਮਾਂ ਦੇ ਲੋਕਾਂ ਨੇ ਬੜਾ ਪਿਆਰ ਨਾਲ, ਮੇਲ ਮਿਲਾਪ ਨਾਲ ਮਨਾਇਆ ਅਤੇ ਥਾਂ ਥਾਂ ਮਹਾਰਾਜ ਦੀ ਆਮਦ ਤੇ ਸੰਗਤ ਨੇ ਲੰਗਰ ਲਾਏ ਗਏ ਨੇ, ਮਿੱਠੇ ਪ੍ਰਸ਼ਾਦ ਦੇ ਅਤੇ ਲੱਡੂਆਂ ਦੇ ਅਤੇ ਹੋਰ ਹਰੇਕ ਤਰ੍ਹਾਂ ਦਾ ਲੰਗਰ ਲਾਇਆ ਗਿਆ ਤਾਂ ਕਿ ਸਾਰਿਆਂ ਨੂੰ ਲੰਗਰ ਛਕ ਸਕਣ ਅਤੇ ਸਾਰੇ ਹੀ ਆਪਣੇ ਪ੍ਰੇਮ ਪਿਆਰ ਦਾ ਊਚ ਨੀਚ ਗੁਰੂ ਰਵਿਦਾਸ ਮਹਾਰਾਜ ਨੇ ਖਤਮ ਕਰੀ ਆ। ਸਾਰੇ ਹੀ ਉਸ ਮਾਨਸ ਦੇ ਜੀਵ ਨੇ ਸਾਰੇ ਹੀ ਇੱਕੋ ਤਰ੍ਹਾਂ ਦੇ ਨੇ, ਇਹਦੇ ਵਿੱਚ ਕੋਈ ਭੇਦਭਾਵ ਨਹੀਂ ਗਾ ਅਤੇ ਸਾਰਿਆਂ ਨੂੰ ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂੰ ਤੇ ਨਾ ਡਰੂੰ। ਉਹ ਪਰਮਾਤਮਾ ਨੂੰ ਦੇ ਨਾਲ ਜਦੋਂ ਉਹਨਾਂ ਦਾ ਆਗਮਨ ਹੋਇਆ ਤੇ 33 ਕਰੋੜ ਦੇਵੀ ਦੇਵਤਿਆਂ ਨੇ ਉਹਨਾਂ ਤੇ ਫੁੱਲਾਂ ਦੀ ਵਰਸ਼ਾ ਕੀਤੀ ਅਤੇ ਉਹਨਾਂ ਨੂੰ ਇੱਕ ਨੀਚ ਜਾਤ ਤੋਂ ਇੱਕ ਉੱਚੀ ਜਾਤ, ਉੱਚੇ ਲੋਕਾਂ ਦੇ ਵਿੱਚ ਬਹਿਣ ਦਾ ਮੌਕਾ ਮਿਲਿਆ ਅਤੇ ਸਾਰੇ ਨਾਗਰਵਾਲ ਰਾਜੇ ਵਰਗੇ ਉਹਨਾਂ ਦੇ ਪੈਰੀਂ ਆ ਕੇ ਪਏ ਨੇ ਅਤੇ ਉਹਨਾਂ ਦਾ ਸਾਰੇ ਹੀ ਸੰਸਾਰ ਵਿੱਚ ਉਹਨਾਂ ਦਾ ਅੱਜ ਆਗਮਨ ਪੁਰਬ ਦੇ ਸੰਬੰਧ ਵਿੱਚ ਲੋਕਾਂ ਦੇ ਥਾਂ ਥਾਂ ਨਗਰ ਕੀਰਤਨ ਚੱਲ ਰਹੇ ਨੇ ਅਤੇ 12 ਤਰੀਕ ਨੂੰ ਰਵਿਦਾਸ ਮਹਾਰਾਜ ਦੇ ਸੰਬੰਧ ਵਿੱਚ ਦਾਣਾ ਮੰਡੀ ਸਾਹਨੇਵਾਲ ਵਿਖੇ ਇੱਕ ਬਹੁਤ ਹੀ ਗੁਰੂ ਵਿਸ਼ਾਲ ਉਹਨਾਂ ਦੀ ਪਾਠ ਦਾ ਭੋਗ ਪਾਇਆ ਜਾਊਗਾ ਅਤੇ ਸੰਗਤਾਂ ਵਾਸਤੇ ਗੁਰੂ ਕੀਰਤਨ ਅਤੇ ਹੋਰ ਵੀ ਲੰਗਰ ਵਗੈਰਾ ਲਾਏ ਜਾਣਗੇ ਤਾਂ ਕਿ ਹਰੇਕ ਤਰ੍ਹਾਂ ਦੇ ਸਾਰੇ ਹੀ ਲੋਕ ਆ ਕੇ ਇੱਥੇ ਮਿਲ ਪਰ ਆਪਣਾ ਗੁਰਦਾਸ ਮਹਾਰਾਜ ਜੀ ਦਾ ਜਨਮ ਦਿਨ ਮਨਾ ਸਕਣ। ਧੰਨਵਾਦ।
Doctor BR Ambedkar club ਵੱਲੋਂ ਕੀ ਕਹਿਣਾ ਚਾਹੋਗੇ?
ਡਾਕਟਰ BR Ambedkar club ਵੱਲੋਂ ਹਰੇਕ ਸਾਲ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਇਸ ਪ੍ਰੋਗਰਾਮ ਦੇ ਵਿੱਚ ਅਤੇ ਇਸ ਸਾਲ ਵੀ ਸਾਡੀ ਡਾਕਟਰ BR Ambedkar club ਇਹ ਰਵਿਦਾਸ ਮਹਾਰਾਜ ਦੇ ਆਗਮਨ ਦੇ ਸੰਬੰਧ ਵਿੱਚ ਨਗਰ ਕੀਰਤਨ ਦੇ ਵਿੱਚ ਅਤੇ ਹੋਰ ਵੀ ਸਾਰੇ ਜਿੰਨੇ ਵੀ ਪ੍ਰੋਗਰਾਮ ਨੇ ਰਵਿਦਾਸ ਮਹਾਰਾਜ ਦੇ, ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਅਤੇ ਸਾਰਿਆਂ ਨੂੰ ਰਵਿਦਾਸ ਮਹਾਰਾਜ ਦੇ ਆਗਮਨ ਦੇ ਖੁਸ਼ੀ ਦੇ ਵਿੱਚ ਲੱਖ ਲੱਖ ਵਧਾਈਆਂ ਦਿੰਦੀ ਹੈ।
ਗੋਇਲ ਸਾਹਿਬ, ਅੱਜ ਦੇ ਦਿਨ ਤੇ ਕੀ ਕਹਿਣਾ ਚਾਹੁੰਦੇ ਆ ਜੀ?
ਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਪ੍ਰਸੰਗ ਤੇ ਅਸੀਂ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਦੁਕਾਨਦਾਰ ਵੀਰਾਂ ਵੱਲੋਂ ਜੀ ਕਿਸ ਤਰ੍ਹਾਂ ਦੀ ਜਿਹੜੀ ਸੇਵਾ ਕੀਤੀ ਗਈ ਹੈ ਨਗਰ ਕੀਰਤਨ?
ਦੁਕਾਨਦਾਰਾਂ ਵੱਲੋਂ ਵੱਧ ਚੜ੍ਹ ਕੇ ਉਤਸ਼ਾਹ ਵਾ, ਲੱਡੂਆਂ ਦਾ ਲੰਗਰ ਲਾਇਆ ਵਾ, ਦੁਕਾਨਦਾਰ ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਵਿੱਚ।
ਆਓ ਜੀ, ਅੱਜ ਆਗਮਨ ਪੁਰਬ ਜਿਹੜੇ ਨਗਰ ਕੀਰਤਨ ਸਜਾਏ ਗਏ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦੇ ਅੱਜ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਗੁਰਦੁਆਰਾ ਗੁਰੂ ਰਵਿਦਾਸ ਜੀ ਕੋਹਾੜਾ ਰੋਡ ਸਾਹਨੇਵਾਲ ਵੱਲੋਂ ਜੋ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਹੈ, ਉਹਦੇ ਸੰਬੰਧ ਦੇ ਵਿੱਚ ਹੁਣ ਦਾਣਾ ਮੰਡੀ ਦੇ ਵਿੱਚ ਪਹੁੰਚਿਆ, ਜਿੱਥੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਸਰਦਾਰ ਅਜਮੇਰ ਸਿੰਘ ਜੀ ਧਾਲੀਵਾਲ, ਬਾਬੂ ਓਮ ਪ੍ਰਕਾਸ਼ ਜੀ ਸਮੂਹ ਔਰ ਦੁਕਾਨਦਾਰ ਵੀਰਾਂ ਨੇ ਇੱਥੇ ਲੱਡੂਆਂ ਦੇ ਲੰਗਰ ਲਾਏ ਹੈ ਔਰ ਲੋਕ ਬੜੇ ਜੋਸ਼ੋ ਖਰੋਸ਼ ਦੇ ਨਾਲ ਸੰਗਤਾਂ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਆਗਮਨ ਪੁਰਬ ਨੂੰ ਮਨਾ ਰਹੀਆਂ ਹਨ। ਔਰ ਅਸੀਂ ਆਪਣੇ ਵੱਲੋਂ ਕੌਂਸਲਰ ਜਸਵਿੰਦਰ ਕੌਰ ਤਲਵਾੜਾ ਵੱਲੋਂ ਸਮੂਹ ਜਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਨ ਦੀ।
ਐਸੋਸੀਏਸ਼ਨ ਵੱਲੋਂ ਜੀ ਅੱਜ ਨਗਰ ਕੀਰਤਨ ਦਾ ਕਿਸ ਤਰ੍ਹਾਂ ਸਵਾਗਤ ਕੀਤਾ ਗਿਆ?
ਅੱਜ ਅਸੀਂ ਆੜ੍ਹਤੀ ਐਸੋਸੀਏਸ਼ਨ ਮਹਾਰਾਜ ਰਵਿਦਾਸ ਭਗਤ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ ਤੇ ਦਾਣਾ ਮੰਡੀ ਦੇ ਵਿੱਚ ਅਸੀਂ ਲੱਡੂਆਂ ਦਾ ਲੰਗਰ ਲਾ ਕੇ welcome ਜੀ ਆਇਆਂ, ਗੁਰੂ ਮਹਾਰਾਜ ਆਏ ਨੇ, ਸਾਡੇ ਮੰਡੀ ਦੇ ਵਿੱਚ ਫੇਰੀ ਪਾਈ ਆ, ਬੜੀ ਖੁਸ਼ੀ ਦੀ ਗੱਲ ਹੈ ਤੇ ਸਾਰੀਆਂ ਸੰਗਤਾਂ ਨੂੰ ਇਸ ਮੌਕੇ ਤੇ ਵਧਾਈ ਵੀ ਦਿੰਦੇ ਹਾਂ ਵੀ ਬਹੁਤ ਬਹੁਤ ਵਧਾਈਆਂ, ਕਿਉਂਕਿ ਇਹੋ ਜਿਹੇ ਸ਼ੁਭ ਮੌਕੇ ਜਿਹੜੇ ਧਾਰਮਿਕ ਮੌਕੇ ਨੇ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਆ, ਸੰਗਤਾਂ ਜੁੜਦੀਆਂ ਰਹਿਣੀਆਂ ਚਾਹੀਦੀਆਂ ਨੇ। ਮੈਂ ਆਪਣੇ ਵੱਲੋਂ ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਹੋਣ ਦੇ ਨਾਤੇ ਤੇ ਸਾਡੇ ਮਿਸਿਸ ਕੁਲਵਿੰਦਰ ਕੌਰ ਧਾਲੀਵਾਲ ਐਮਸੀ ਵੱਲੋਂ ਵੀ ਸਾਰੇ ਨਗਰ ਨਿਵਾਸੀਆਂ ਨੂੰ ਤੇ ਸਾਰੇ ਪਿੰਡ ਵਾਸੀਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜੂ ਸਵੀਟਸ ਵੱਲੋਂ, ਪ੍ਰਧਾਨ ਨਗਰ ਕੌਂਸਲ ਰਾਜ ਪੂਜਾ ਭਾਟਿਆ ਵੱਲੋਂ, ਉਹ ਥੋੜਾ ਬਿਜ਼ੀ ਹੋਣ ਕਰਕੇ ਆ ਨਹੀਂ ਸਕੇ। ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਗੁਰੂ ਰਵਿਦਾਸ ਭਗਤ ਜੀ ਦੇ ਜਨਮ ਦਿਹਾੜੇ ਦੀ।